ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ 'ਚ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ, ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ, ਉਹ ਰੂਬਰੂ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਦੁਹਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਤੇ ਦੁੱਖ ਨਹੀਂਗਾ, ਇਸ ਕਰਕੇ ਮੈਂ ਉਹਨੂੰ ਆਪਣੇ ਖਿੜੇ ਮੱਥੇ ਪ੍ਰਵਾਨ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਬੇਦੋਸ਼ਾ ਨਹੀਂ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ।
ਭਾਈ ਥੋੜੇ ਲੋਗੋ ਥੱਲੇ ਕਰ ਲਓ, ਜਗਬਾਣੀ ਮਾੜਾ ਜਿਹਾ ਥੱਲੇ ਕਰੋ ਯਾਰ, ਆ ਵੀ ਥੱਲੇ ਕਰੋ, ਉਹ ਜੀ ਥੱਲੇ ਕਰ।
ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਤੀ, ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦੀ ਜਿਹੜੀ, ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ 'ਚ ਪਾਈ, ਫਾਂਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਕੈਦ ਉਹਨਾਂ ਨੂੰ ਹੋ ਗਈ। ਫਿਰ ਇਹਨਾਂ ਦੇ ਡੈਥ ਵਾਰੰਟ ਜਾਰੀ ਹੋਏ ਇੱਥੇ ਪਟਿਆਲੇ ਵਿਖੇ। ਜਦੋਂ ਫਾਂਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣੀ, ਉਹ ਫਾਂਸੀ ਬਿਲਕੁਲ ਡਟ ਕੇ ਮੂਹਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕ ਗਈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕਨਫੈਸ਼ਨ ਕਰ ਲਿਆ ਆ, ਉਹਨੇ ਜੁਰਮ ਇਕਬਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ। ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ। ਉਹ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ। ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ। ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ। ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ center government ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟ ਇਹਦਾ ਨਿਪਟਾਰਾ ਕਰੋ, ਪਰ ਨਹੀਂ ਹੋਇਆ। ਹੁਣ ਫਿਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਜਦੋਂ ਮੀਟਿੰਗ ਕਰਨ ਆਇਆ ਸੀ, ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜਜ਼ਬਾਤੀ ਹੋ ਕੇ ਜ਼ਾਹਰ ਕੀਤੀਆਂ ਸੀ, ਪਰ ਅਸੀਂ ਫਿਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਏ, ਪਰ ਹਾਲਾਤ ਇਹੋ ਜਿਹੇ ਬਣ ਗਏ ਕਿ 24 ਅਪ੍ਰੈਲ ਸੀ, 24 ਤੋਂ 28 ਹੋ ਗਈ। ਉਹ ਮੇਰਾ ਖਿਆਲ ਆ ਸੈਂਟਰ ਗੌਰਮੈਂਟ ਦੇ ਉੱਤੇ ਹਾਲੇ ਤੱਕ ਜੂੰ ਨਹੀਂ ਸਰਕੀ। ਤੇ ਅਸੀਂ ਉਦਣ ਵੀ ਕਿਹਾ ਸੀ ਜਿੱਦਣ ਸਾਡੀ ਐਗਜ਼ੈਕਟਿਵ ਦੀ ਮੀਟਿੰਗ ਸੀ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਹੋਰਨਾਂ ਕੇਸਾਂ 'ਚ ਨਿਪਟਾਰੇ ਹੋ ਜਾਂਦੇ, ਇਹ ਤਾਂ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸ਼੍ਰੋਮਣੀ ਕਮੇਟੀ ਦੀ ਪਟੀਸ਼ਨ ਪਈ ਉਹ 'ਤੇ ਫੈਸਲਾ ਲੈ ਲਓ, ਉਹ 'ਚ ਕਿਉਂ ਨਹੀਂ ਫੈਸਲਾ ਲੈ ਰਹੇ? ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜੋਆਣਾ ਸਾਹਿਬ ਜੀ ਦਾ ਸੁਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ। ਹੁਣ ਅਸੀਂ ਸਾਰੇ 4 ਮੈਂਬਰ ਸਾਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ, ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕੀਤੀਆਂ, ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੁਣ ਤੁਹਾਡੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਕਹਿ ਲਈਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਕਿੰਨਾ ਕੁ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਤੇ ਫੈਸਲਾ ਨਹੀਂ ਕਰਵਾ ਸਕੇ। ਤੇ ਮੈਂ ਸਮਝਦਾ ਵੀ ਸੈਂਟਰ ਸਰਕਾਰ ਵੀ ਇੰਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰੀ ਕਮੇਟੀ ਬਣਾਈ, ਚਲੋ ਸਮੁੱਚੇ ਬੰਦੀ ਸਿੰਘਾਂ ਲਈ ਸੀ, ਉਦੋਂ ਬਾਅਦ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ, ਜਿਹਦੇ ਵਿੱਚ ਮੇਰੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ, ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, ਡਾਕਟਰ ਸਾਹਿਬ ਅਜੀਤ ਹਮਦਰਦ ਗਰੁੱਪ ਦੇ MD ਸਾਹਿਬ, ਨਾਲ ਭਾਈ ਰਾਜੋਆਣਾ ਸਾਹਿਬ ਜੀ ਦੀ ਭੈਣ ਬੀਬੀ ਕਮਲਦੀਪ ਕੌਰ ਜੀ, ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤੇ ਨਾਲ ਸਰਦਾਰ ਬੇਸਾ ਸਿੰਘ ਬਲਟੋਹਾ। ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬੌਣਾ ਲੱਗ ਪੈਂਦਾ, ਕਈ ਵਾਰੀ ਮੋਹਰਲੇ ਜਿਹੜੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ। ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਅਕਾਲ ਤਖਤ ਦੀ ਸਰਪ੍ਰਸਤੀ ਦੇ ਵਿੱਚ ਇਹ ਕਮੇਟੀ ਬਣੀ। ਸਾਨੂੰ ਇੱਕ ਵਾਰੀ ਟਾਈਮ ਮਿਲਿਆ, ਡੋਵਾਲ ਸਾਹਿਬ ਨੇ ਆਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ, ਪਰ ਸਵੇਰ ਨੂੰ ਮੀਟਿੰਗ ਸੀ, ਰਾਤ ਨੂੰ ਜਵਾਬ ਆ ਗਿਆ। ਤੇ ਹੁਣ ਭਾਈ ਰਾਜੋਆਣਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ, ਤੁਸੀਂ 14 ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ। ਤੇ ਸਰਕਾਰ ਤੇ ਵੀ ਉਹ ਆਪਣਾ ਰੰਜ ਜ਼ਾਹਰ ਕਰਦੇ ਆ ਕਿ ਐਡੀ ਵੱਡੀ ਸਾਡੀ constitutional elected body Shiromani Gurdwara Prabandhak committee, ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਆ, ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ? ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ।
ਪ੍ਰਧਾਨ ਜੀ, ਲੈਟਰ।
ਅਸੀਂ ਬੈਠਾਂਗੇ, ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ, ਕਰਕੇ ਫਿਰ ਜੋ ਅਗਲੀ ਰਣਨੀਤੀ ਹੋਈ ਉਹਦੇ ਬਾਰੇ ਤੁਹਾਡੇ ਸਾਥ।
ਕੇਂਦਰ ਸਰਕਾਰ ਨੂੰ
ਪ੍ਰਧਾਨ ਜੀ, ਪ੍ਰਧਾਨ ਜੀ,
ਐਜੀਟੇਸ਼ਨ ਕਰਨਾ ਪਏਗਾ ਧਾਮੀ ਸਾਹਿਬ।
ਮੁਲਾਕਾਤ ਕਰਨ ਦਾ ਟਾਈਮ ਲਿਆ ਕੇਂਦਰ ਸਰਕਾਰ ਦੇ ਕੋਲ।
ਅਸੀਂ ਦੇਖੋ ਮੇਰੀ ਗੱਲ ਸੁਣੋ, ਕੇਂਦਰ ਸਰਕਾਰ ਉਹ ਤਾਂ ਸਾਰਿਆਂ ਨੂੰ ਸੱਦ ਲੈਂਦੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਤਾ ਨਹੀਂ ਕਿਹੜਾ ਭੈ ਆਉਂਦਾ ਵੀ ਏਡੀ ਵੱਡੀ ਇਲੈਕਟਡ ਕਨਸਟੀਟਿਊਸ਼ਨਲ ਬਾਡੀ ਆ, ਟਾਈਮ ਦੇਣ ਨੂੰ ਤਿਆਰ ਨਹੀਂ। ਤੇ ਜਿਹੜੇ ਲੋਕ ਉਹ ਕਮਰ ਸਾਡੇ ਤੇ ਤੰਜ ਕੱਸਦੇ ਆ ਵੀ ਜੀ ਸ਼੍ਰੋਮਣੀ ਕਮੇਟੀ ਸੰਸਥਾ ਬੌਣੀ ਬਹੁਤ ਕਰਦੀ ਸੀ। ਸ਼੍ਰੋਮਣੀ ਕਮੇਟੀ ਨਾ ਪਹਿਲਾਂ ਬੌਣੀ ਸੀ, ਨਾ ਅੱਜ ਬੌਣੀ ਤੇ ਨਾ ਬੌਣੀ ਹੋਣੀ ਆ।
ਪ੍ਰਧਾਨ ਜੀ,
ਸਿਹਤ ਕਿਵੇਂ ਹੈ?
ਇਹ
ਲੈਟਰ।
ਸਿਹਤ ਕਿਵੇਂ
ਧਾਮੀ ਸਾਹਿਬ, ਲੱਗਦਾ ਹੈ ਐਜੀਟੇਸ਼ਨ
ਸਿੱਖਾਂ ਦੀ ਤਰਜਮਾਨੀ ਕਰਦੀ ਆ।
ਪ੍ਰਧਾਨ ਜੀ?
ਹੈਲਥ ਕਿਵੇਂ ਹੈ? ਕਿਉਂਕਿ ਡਾਕਟਰ ਚੈੱਕਅਪ ਕੀਤਾ ਗਿਆ।
ਬਹੁਤ ਬਹੁਤ ਚੜ੍ਹਦੀ ਕਲਾ 'ਚ ਆ। ਅੱਖਾਂ ਦੀ ਉਹਨਾਂ ਨੂੰ ਪ੍ਰੋਬਲਮ ਸੀਗੀ, ਉਹ ਪਹਿਲਾਂ ਚੈੱਕ ਹੋਈਆਂ ਸੀ ਇੱਥੇ ਸਿਵਲ ਹਸਪੀਟਲ ਚੋਂ, ਫਿਰ ਉਹਨੇ ਰੈਫਰ ਕੀਤਾ ਰਜਿੰਦਰਾ ਹਸਪੀਟਲ। ਕੁਛ ਤਾਂ ਉਹਨਾਂ ਦੀ ਪਿੱਛੋਂ ਅੱਖ ਦੇ ਵਿੱਚ ਉਹ ਕਹਿੰਦੇ ਮੈਨੂੰ ਸਮੱਸਿਆ ਆ, ਤੇ ਉਹ ਕੱਲ੍ਹ ਚੈਕਿੰਗ ਲਈ ਗਏ ਸੀ ਤੇ ਸ਼ਾਇਦ ਉਹ PGI ਦਾ ਮੇਰਾ ਖਿਆਲ ਉਹਨਾਂ ਦਾ ਪ੍ਰੋਪਰ ਟ੍ਰੀਟਮੈਂਟ ਹੋਣਾ ਉੱਥੇ ਜਾ ਕੇ। ਉਹ ਮੈਂ ਮਹਿਸੂਸ ਕਰਦਾ ਸਾਡੇ 'ਚ ਮੈਨੂੰ ਤਾਂ ਕੋਈ ਜਲਾਲ ਵਾਲਾ ਐਡਾ ਚਿਹਰਾ ਦੀਦਾ ਹੀ ਨਹੀਂ। ਅਸੀਂ ਮੁਲਾਕਾਤ ਕਰਕੇ ਆਏ ਹਾਂ, ਚੜ੍ਹਦੀ ਕਲਾ ਦੇ ਵਿੱਚ।
ਪ੍ਰਧਾਨ ਜੀ, ਪ੍ਰਧਾਨ ਜੀ, ਕੇਂਦਰ ਪ੍ਰਧਾਨ ਜੀ, ਸਮਾਂ ਕੇਂਦਰ ਸਰਕਾਰ ਦੇ ਨਹੀਂ ਰਹੀ।
ਧਾਮੀ ਸਾਹਿਬ, ਧਾਮੀ ਸਾਹਿਬ,
ਤੁਸੀਂ ਕਹਿ ਰਹੇ ਹੋ ਵੀ ਕੇਂਦਰ ਸਰਕਾਰ ਸਮਾਂ ਦੇ ਨਹੀਂ ਰਹੀ, ਹੁਣ ਅਗਲਾ ਸਟੈਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀ ਹੈ?
ਐਜੀਟੇਸ਼ਨ ਕਰਨਾ ਪਏਗਾ ਲੱਗਦਾ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਅਸੀਂ ਥੋੜ੍ਹੇ ਸਮੇਂ 'ਚ ਕੋਈ ਆਪਣੇ ਬੈਠਾਂਗੇ ਜਥੇਬੰਦੀਆਂ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਿਉਂਕਿ ਪਹਿਲੀ ਪਟੀਸ਼ਨ ਅਸੀਂ ਅਕਾਲ ਤਖਤ ਸਾਹਿਬ ਦੇ ਕਹੇ ਤੇ ਪਾਈ ਸੀ। ਹੁਣ ਵੀ ਆਪਣੀ ਰਾਏ ਕਰਕੇ ਸਾਰੀ ਉਹ ਅਕਾਲ ਤਖਤ ਨੂੰ ਦਿਆਂਗੇ, ਫਿਰ ਗਾਹਾਂ ਡਾਇਰੈਕਸ਼ਨ ਅਕਾਲ ਤਖਤ ਨੇ ਦੇਣੀ।
ਇੱਕ ਲੈਟਰ ਉਹਨਾਂ ਲਿਖ ਆਪਣੇ ਹੱਥੋਂ ਲਿਖ ਕੇ ਦਿੱਤਾ ਤਾਂ ਲੈਟਰ ਤੋਂ ਜ਼ਿਕਰ ਕਰ ਦਿਓ ਵੀ ਆਪ ਦਿੱਤਾ ਉਹਨੇ
ਮੈਂ ਇਹਦਾ ਹਾਲੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੈਂ ਨਾ ਹਾਲੇ ਪੜ੍ਹੀ ਆ ਤੇ ਨਾ ਮੈਂ ਇਹਦੇ ਹਾਲੇ ਕੁਛ ਤੁਹਾਡੇ ਨਾਲ
ਉਹ ਤਾਂ। ਅੱਛਾ ਜੀ।
ਜਥੇਦਾਰ, ਪਾਣੀ ਦੇ ਮੁੱਦੇ ਤੇ ਕੀ ਕਹਿਣਾ ਚਾਹੋਗੇ ਕਿ ਪਾਣੀ?
ਕਰਨਾ। ਮੈਂ ਇਹ ਪਾਣੀ ਵਾਲੇ ਮੁੱਦੇ ਪੋਲੀਟੀਕਲ ਮੁੱਦੇ ਆ, ਉਹਨਾਂ ਨਾਲ ਤੁਸੀਂ ਬਾਅਦ ਕਰਾਂਗੇ।
Thank you.
No.